ਹਾਂਜੀ ਬਾਈ ਜੀ, ਕੀ ਹਾਲ ਚਾਲ ਜੇ?
ਵਧੀਆ ਜੀ ਵਧੀਆ, ਹੋਰ ਸੁਣਾਓ?
ਬਸ ਵਧੀਆ। ਆਹ ਕੀ ਚੱਕੀ ਫਿਰਦੇ ਜੇ?
ਇਹ ਬਾਈ ਜੀ ਹੈਗਾ ਵਾ ਵਿਟਾਨੀ ਕੰਪਨੀ ਦਾ ਵਿਟੋਵਾ ਪਾਊਡਰ।
ਠੀਕ ਠੀਕ ਹੈ।
ਜਿਵੇਂ ਕਿ ਫਰਜ਼ ਕਰ ਲਓ ਗਾਵਾਂ ਜਾਂ ਮੱਝਾਂ ਰਿਪੀਟ ਹੁੰਦੀਆਂ, ਬਾਰ-ਬਾਰ ਰਿਪੀਟਰ ਹੋ ਜਾਂਦੀਆਂ।
ਹਾਂਜੀ ਹਾਂਜੀ।
ਉਹਨਾਂ ਵਾਸਤੇ ਜਿਹੜੀ ਇਹ ਚੀਜ਼ ਆ ਬਹੁਤ ਵਧੀਆ ਫਾਇਦੇਮੰਦ ਚੀਜ਼ ਹੈ।
ਠੀਕ ਠੀਕ।
ਠੀਕ ਹੈ ਜੀ।
ਹਾਂਜੀ।
ਇਸ ਗਾਂ ਤੇ ਕੈਮਰਾ ਮਾਰੋ ਇੱਕ ਵਾਰੀ, ਆ ਕਰੋ ਚੈੱਕ। ਇਹ ਜਿਹੜੀ ਗਾਂ ਵਾ ਘੱਟੋ ਘੱਟ 10 ਵਾਰੀ ਹੀਟ ਦੇ ਵਿੱਚ ਆਈ।
ਠੀਕ ਠੀਕ।
10 ਵਾਰੀ ਇਹਨੂੰ ਗਾਂ ਨੂੰ ਆਪਾਂ ਟੀਕਾ ਵੀ ਭਰਾਇਆ।
ਹਾਂਜੀ।
ਇਹਨੂੰ ਦਵਾਈ ਵੀ ਭਰਾਈ।
ਠੀਕ।
ਟਿਊਬਾਂ ਵੀ ਭਰਾਈਆਂ।
ਠੀਕ।
ਇਲਾਜ ਵੀ ਵੱਧ ਤੋਂ ਵੱਧ ਦਾ ਕਰਵਾਇਆ, ਪਰ ਇਹ ਗਾਂ ਮਤਲਬ ਇਹਦਾ ਗਰਭ ਠਹਿਰਦਾ ਨਹੀਂ ਸੀ ਗਾਂ ਦਾ।
ਠੀਕ ਠੀਕ।
ਠੀਕ ਹੈ ਜੀ। ਇੱਕ ਦਿਨ ਆਪਾਂ ਫਿਰ ਇਹਦੀ ਐਡ ਵੇਖੀ ਜਦੋਂ।
ਹਾਂਜੀ।
ਇਹ ਆਪਾਂ ਜਿਹੜਾ ਵਿਟਾਨੀ ਕੰਪਨੀ ਦਾ ਵਿਟੋਵਾ ਪਾਊਡਰ ਜਦੋਂ ਮੰਗਾਇਆ ਆਪਾਂ, ਇਹ ਮੰਗਾ ਕੇ ਆਪਾਂ ਇਹਨੂੰ ਲਗਾਤਾਰ ਦੇਣਾ ਸ਼ੁਰੂ ਕੀਤਾ, 25 ਗ੍ਰਾਮ ਸਵੇਰੇ ਤੇ 25 ਗ੍ਰਾਮ ਸ਼ਾਮੀ।
ਹਾਂਜੀ।
ਇਹਦੇ ਵਿੱਚ ਇਹ ਚਮਚਾ ਹੈਗਾ ਜਿਹੜਾ ਦੇਣ ਵਾਲਾ।
ਠੀਕ ਠੀਕ।
ਠੀਕ ਹੈ ਜੀ।
ਹਾਂਜੀ।
ਇਹਦਾ ਜਿਹੜਾ ਲੈਵਲ।
ਠੀਕ।
ਠੀਕ ਹੈ, ਦੋਵੇਂ ਟਾਈਮ ਆਪਾਂ ਦੇਣਾ ਨੂੰ ਸ਼ੁਰੂ ਕੀਤਾ ਤੇ ਇਹ ਗਾਂ ਜਦੋਂ ਆਪਾਂ ਹੀਟ ਚ ਆਈ ਗਾਂ ਤੇ ਆਪਾਂ ਜਦੋਂ ਟੀਕਾ ਭਰਾਇਆ, ਹੁਣ ਇਹ ਗਾਂ ਹੈਗੀ ਹੈ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ।
ਠੀਕ ਠੀਕ।
ਠੀਕ ਹੈ ਜੀ।
ਹਾਂਜੀ।
ਕਿਸਾਨ ਵੀਰਾਂ ਨੂੰ ਬਹੁਤ ਫਾਇਦੇਮੰਦੀ ਚੀਜ਼ ਹੈ, ਕਿਉਂਕਿ ਆਮ ਵੀਰਾਂ ਨੂੰ ਇਹ ਮੁਸ਼ਕਲ ਆਉਂਦੀ ਹੈ ਵੀ ਗਾਵਾਂ ਜਦੋਂ ਠਹਿਰਦੀਆਂ ਤੇ ਗਾਂ ਫਿਰ ਉਹ ਛੱਡਣੀ ਪੈਂਦੀ ਹੈ, ਛੱਡਣ ਤੇ ਮਜਬੂਰ ਹੋ ਜਾਂਦੇ ਵੀਰ, ਹੈਨਾ।
ਹਾਂਜੀ।
ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀਰਾਂ ਨੂੰ ਆਪਣੇ ਲੋਕ, ਇੱਕ ਵਾਰੀ ਇਹ ਜਿਹੜਾ ਪਾਊਡਰ ਹੈ ਇਹ ਆਪਣੇ ਗਾਂ ਨੂੰ ਜਾਂ ਮੱਝ ਨੂੰ ਜ਼ਰੂਰ ਦੇ ਕੇ ਵੇਖਿਓ।
ਠੀਕ।
ਰਿਜ਼ਲਟ ਬਹੁਤ ਵਧੀਆ ਮਿਲਦੇ ਜੇ, ਬਹੁਤ ਵਧੀਆ ਫਾਇਦੇਮੰਦ ਚੀਜ਼ ਹੈ। ਗਾਂ ਵੇਖ ਲਓ, ਕੋਈ ਲਿੱਸੀ ਨਹੀਂ ਕਿਤੇ, ਮਾਸਾ ਹੀ ਨਹੀਂ, ਵਿਖਾ ਦਿਓ ਕੋਈ। ਤੇ ਅਜੇ ਦੁੱਧ ਵੀ ਦੇਣ ਡਈ ਹੈ, 5 ਮਹੀਨੇ ਦੀ ਗੱਭਣ ਚੈੱਕ ਪਾਸ, ਤੇ ਹੁਣ ਦੁੱਧ ਦੇ ਥੱਲੇ 12-13 ਕਿਲੋ ਦੁੱਧ ਦੇਣ ਡਈ ਹੈ।
ਠੀਕ ਠੀਕ।
ਤਕਰੀਬਨ ਆਪਾਂ ਨੂੰ 10 ਵਾਰੀ ਟੀਕਾ ਭਰਾਇਆ ਸੀ ਪਹਿਲਾਂ।
ਠੀਕ ਠੀਕ।
ਲਗਾਤਾਰ ਹੀ, ਮਤਲਬ 21 ਦਿਨਾਂ, 20 21 ਦਿਨਾਂ ਬਾਅਦ ਇਹ ਬੁੱਲ ਪੈਂਦੀ ਸੀ ਤੇ ਠਹਿਰਦਾ ਨਹੀਂ ਗਰਭ ਇਹਦਾ। ਠੀਕ ਹੈ, ਜਦੋਂ ਦਾ ਆਪਾਂ ਇਹ ਪਾਊਡਰ ਦਿੱਤਾ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਵਾ। ਆਪਾਂ ਆਪਣੇ ਫਾਰਮ ਤੇ ਅਜਮਾਇਆ ਹੋਇਆ ਨੁਸਖਾ ਵਾ। ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਗਾਵਾਂ ਤੇ ਮੱਝਾਂ ਦੇ ਜਿਹੜੀਆਂ ਰਿਪੀਟ ਹੁੰਦੀਆਂ ਬਾਰ-ਬਾਰ, ਇੱਕ ਵਾਰੀ ਜ਼ਰੂਰ ਇਹਨੂੰ ਵਰਤੋ। ਨੰਬਰ ਜਿਹੜਾ ਡਾਕਟਰ ਸਾਹਿਬ ਦਾ, ਜਿੱਥੇ ਜੇ ਕਿਸੇ ਵੀਰ ਨੇ ਮੰਗਾਉਣਾ ਆਰਡਰ ਤੇ ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ। ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਜਾਣਕਾਰੀ ਤੁਸੀਂ ਜ਼ਿਆਦਾ ਡਾਕਟਰ ਸਾਹਿਬ ਕੋਲ ਲੈ ਸਕਦੇ ਜੇ। ਤੇ ਇੱਕ ਆਪਾਂ ਇੱਕ ਦਿਨ ਦੇ ਵਿੱਚ ਹੁਣ ਇੱਕ ਦੋ ਦਿਨ ਦੇ ਬਾਅਦ ਵਿੱਚ ਆਪਾਂ ਵਿਟਾਮਿਨ ਐਚ ਜਿਹੜੀ ਗੱਭਣ ਪਸ਼ੂ ਨੂੰ ਆਪਾਂ ਦਿੰਦੇ ਹਾਂ, ਜਾਂ ਅਡਰ ਕੁਆਲਿਟੀ ਬਣਾਉਣ ਵਾਸਤੇ ਜਾਂ ਪਸ਼ੂ ਨੂੰ ਸੂਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਜੇਰ ਪਾਉਣ 'ਚ ਦਿੱਕਤ ਆਉਂਦੀ ਹੈ, ਉਹ ਵੀ ਆਪਣੇ ਕੋਲ ਲੈਵਲ ਆਪਣੇ ਕੋਲ ਆਈ ਪਈ ਹੈ, ਲਿਕਵਿਡ ਚੀਜ਼, ਉਹ 100 ml ਸਵੇਰੇ ਤੇ 100 ml ਸ਼ਾਮੀ ਦੇਣੀ।
ਠੀਕ।
ਉਹਦੇ ਬਾਰੇ ਵੀ ਆਪਾਂ ਇੱਕ ਵੀਡੀਓ ਜ਼ਰੂਰ ਬਣਾਵਾਂਗੇ। ਬੇਨਤੀ ਕਰੂੰਗਾ ਵੀਰਾਂ ਨੂੰ।
ਇਹ ਕਿੰਨੇ ਦੇ ਕਿੰਨਾ ਕਿੰਨਾ ਟਾਈਮ?
ਇਹ 25 ਗ੍ਰਾਮ ਸਵੇਰੇ ਤੇ 25 ਗ੍ਰਾਮ ਸ਼ਾਮੀ, ਇਹਦੇ ਵਿੱਚ ਹੀ ਲੈਵਲ ਹੈ।
ਹਾਂਜੀ। ਠੀਕ ਠੀਕ।
ਚਮਚਾ ਦੇ ਵਿੱਚ ਹੈ, ਛੋਟਾ ਚਮਚਾ ਜਿਹੜਾ ਲੈਵਲ ਵਾਲਾ, ਤੇ ਉਹ ਭਾਵੇਂ ਇਹਨੂੰ ਵੰਡ 'ਚ ਪਾ ਕੇ ਦੇ ਦਿਓ, ਚੋਕਰ 'ਚ ਪਾ ਕੇ ਦੇ ਦਿਓ, ਪਸ਼ੂ ਦੇ ਅੰਦਰ ਹੀ ਜਾਣੀ ਚਾਹੀਦੀ ਹੈ ਜੀ।
ਜੀ।
ਬਾਕੀ ਨੰਬਰ ਸਕਰੀਨ ਤੇ ਚਲਾ ਦਾਂਗੇ। ਧੰਨਵਾਦ ਜੀ।